ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈ। ਚਲੋ ਜੀ, ਅੱਜ ਜਿਹੜੀ ਹੈਗੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਣੇ ਸਿਲਾਈ ਕੀਤੇ ਹੋਏ ਸੂਟ, ਕਿਉਂਕਿ ਕੌਰ ਸੰਧੂ ਬੁਟੀਕ ਸੈਂਟਰ ਤੋਂ ਹਨਾ ਸੂਟ ਡੇਲੀ ਦੇ ਰੈਡੀ ਹੁੰਦੇ ਆ। ਬਹੁਤ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਕੰਮ ਚੱਲਦਾ ਆ ਹਨਾ, ਬਹੁਤ ਸੋਹਣਾ ਕੰਮ ਚੱਲ ਰਿਹਾ, ਕਿਉਂਕਿ ਕੱਪੜੇ ਬਹੁਤ ਜ਼ਿਆਦਾ ਆ ਰਹੇ ਨੇ ਹਨਾ ਗਰਮੀ ਵਾਲੇ। ਜਿੱਦਾਂ ਗਰਮੀ 'ਚ ਥੋੜ੍ਹੇ ਜਿਹੇ ਕੱਪੜੇ ਆਪਾਂ ਬਣਵਾਉਣੇ ਵੀ ਜ਼ਿਆਦਾ ਹਨਾ, ਤੇ ਉਹਦੇ ਲਈ ਜਿਹੜੇ ਹੈਗੇ ਨੇ ਆਪਣੇ ਜਿੰਨੇ ਵੀ ਆਪਣੇ ਸੂਟ ਸਿਲਾਈ ਹੁੰਦੇ ਹੁੰਦੇ ਆ, ਕਿੰਨੇ ਕੁ ਆਪਣੇ ਕੋਈ ਡਿਜ਼ਾਈਨਰ ਹੁੰਦੇ ਆ ਜਾਂ ਸਿੰਪਲ ਹੁੰਦੇ ਆ ਹਨਾ, ਤੇ ਜਿੰਨੇ ਕੁ ਆਪਣੇ ਕੋਲੇ ਡਿਜ਼ਾਈਨਰ ਸੂਟ ਰੈਡੀ ਹੋਏ ਆ, ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹੁੰਦੇ ਆ। ਕੁਛ ਆਪਣੇ ਕੋਲੇ ਫਰਾਕਾਂ ਹੋਈਆਂ, ਕੁਛ ਡਿਜ਼ਾਈਨਰ ਸੂਟ ਹੋਏ ਆ, ਕੁਛ ਸਿੰਪਲ ਸੂਟ ਹੋਏ ਆ। ਜਿਹੜੇ ਜਿੰਨੀ ਵੀ ਆਪਣੇ ਕੋਲੇ ਸੂਟ ਸਟਿਚ ਹੋ ਕੇ ਡੇਲੀ ਦੇ ਜਾਂਦੇ ਆ ਹਨਾ, ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਆ। ਜਿੰਨੇ ਕੁ ਆਪਣੇ ਕੋਲੇ ਅੱਜ ਜਾਣੇ ਆ ਸੂਟ ਹਨਾ, ਆਪਾਂ ਉਹ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਆ। ਵੀਡੀਓ ਨੂੰ ਜਿਹੜਾ ਹੈਗਾ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ, ਤਾਂ ਕਿ ਜਿਹੜੀਆਂ ਭੈਣਾਂ ਘਰਾਂ ਦੇ ਵਿੱਚ ਸਿਲਾਈ ਕਰਦੀਆਂ ਨੇ ਹਨਾ, ਆਪਣੇ ਜਿਹੜੇ ਜਿੰਨੇ ਕੁ ਆਪਣੇ ਡਿਜ਼ਾਈਨ ਕੀਤੇ ਹੁੰਦੇ ਆ ਸੂਟ, ਸਿੰਪਲ ਜਿਹੇ ਢੰਗ ਨਾਲ ਡਿਜ਼ਾਈਨ ਕੀਤੇ ਹੁੰਦੇ ਆ, ਤੇ ਉਹ ਘਰੇ ਬੈਠ ਕੇ ਆਪਣੇ ਦੇਖ ਕੇ ਬਣਾ ਸਕਣ, ਕਿਉਂਕਿ ਗਰਮੀਆਂ ਵਾਲੇ ਸੂਟ ਆਪਣੇ ਹਲਕੇ ਫੁਲਕੇ ਹੁੰਦੇ ਆ, ਹਰ ਕੋਈ ਘਰੇ ਸਿਲਾਈ ਕਰ ਲੈਂਦਾ। ਜਿਹੜੀਆਂ ਭੈਣਾਂ ਨੂੰ ਸਿਲਾਈ ਕਰਨੇ ਆਉਂਦੇ ਆ, ਉਹ ਜਿੱਦਾਂ ਉਹ ਘਰੇ ਸਿਲਾਈ ਕਰਕੇ ਆਪਣੇ ਸੂਟ ਪਾ ਸਕਦੀਆਂ ਨੇ। ਲਓ ਜੀ, ਇਹ ਵਾਲੀਆਂ ਆਪਾਂ ਨੇ ਜਿਹੜੀਆਂ ਹੈਗੀਆਂ ਫਰਾਕਾਂ ਰੈਡੀ ਕੀਤੀਆਂ ਨੇ। ਇਹ ਜਿਹੜੀਆਂ ਹੈਗੀਆਂ 4 ਤੋਂ 5-6 ਸਾਲ ਦੇ ਬੱਚੇ ਤੱਕ ਫਰਾਕਾਂ ਦਾ ਨਾਪ ਹੈਗਾ ਆ। ਆ ਦੇਖੋ, ਇਹ ਆਪਣੇ ਕੋਲੇ ਬਾਰਡਰ ਵਾਲਾ ਕੱਪੜਾ ਆਇਆ ਸੀਗਾ ਫਰਾਕਾਂ ਵਾਸਤੇ ਸਪੈਸ਼ਲ। ਇਹਦੀ ਆਪਾਂ ਨੇ ਦੇਖੋ ਇਸ ਤਰ੍ਹਾਂ ਫਰਾਕ ਬਣਾਈ ਹੈ, ਇੱਥੇ ਹਲਕੀ ਜਿਹੀ ਆਪਾਂ ਲੈਸ ਦਾ ਟੱਚ ਦਿੱਤਾ ਆ। ਆ ਦੇਖੋ, ਪਿੱਛੇ ਜਿਹੜਾ ਹੈਗਾ ਮਸ਼ੀਨ ਨਾਲ ਸੀਣ ਮਾਰ ਕੇ ਧਾਗਾ ਖਿੱਚ ਕੇ ਆਪਾਂ ਨੇ ਇਹਦੇ ਵਲ ਪਾਏ ਆ, ਬਾਹਾਂ ਵਗੈਰਾ ਇਹਦੇ ਨਹੀਂ ਲਾਈਆਂ। ਗਲੇ ਤੇ ਆਪਾਂ ਇਸ ਤਰ੍ਹਾਂ ਗੋਠ ਲਾਈ ਹੈ, ਮਤਲਬ ਕਿ ਰੇਬ ਲੀਰ ਕੱਟ ਕੇ ਲਾਈ ਹੈ ਅੰਦਰ ਨੂੰ ਫੋਲਡ ਕਰਕੇ। ਇੱਧਰ ਦੇਖੋ, ਪਿੱਛੇ ਆਪਾਂ ਨੇ ਜਿਹੜਾ ਹੈਗਾ ਇੱਥੇ ਬਟਨ ਲੱਗੂਗਾ, ਇਹ ਆਪਾਂ ਨੇ ਪੱਟੀ ਲਾਈ ਹੈ। ਦੇਖੋ, ਇਸ ਤਰ੍ਹਾਂ ਇੱਥੇ ਬਟਨ ਲੱਗ ਜਾਂਦਾ, ਦੋ ਲਾ ਲਓ ਚਾਹੇ ਇੱਕ ਲਾ ਲਓ। ਇਸ ਤਰ੍ਹਾਂ ਆਪਾਂ ਨੇ ਇਹ ਫਰਾਕ ਤਿਆਰ ਹੋਈ ਹੈ। ਅਗਲੀ ਆਪਣੀ ਹੈਗੀ ਇਹ ਵਾਲੀ ਫਰਾਕ, ਇਹਦੇ ਨਾਲ ਦੀ ਆਪਾਂ ਪਹਿਲਾਂ ਵੀ ਸਿਲਾਈ ਕਰਕੇ ਦੇ ਚੁੱਕੇ ਹਾਂ। ਇਹ ਆਪਣੇ ਕੋਲੇ ਕਾਟਨ ਦਾ ਕੱਪੜਾ ਆਇਆ ਸੀਗਾ ਹਲਕਾ ਫੁਲਕਾ ਜਿਹਾ, ਇਹਦੀਆਂ ਬਹੁਤ ਜ਼ਿਆਦਾ ਫਰਾਕਾਂ ਬਣੀਆਂ। ਤੇ ਆ ਦੇਖੋ, ਇਹ ਵੀ ਆਪਾਂ ਨੇ ਬਗੈਰ ਬਾਹਾਂ ਤੋਂ ਫਰਾਕ ਕਰੀ ਹੈ, ਇਹਦੇ ਵੀ ਆਪਾਂ ਨੇ ਧਾਗਾ ਖਿੱਚ ਕੇ ਵਲ ਪਾਏ ਹੋਏ ਆ। ਆ ਦੇਖੋ, ਪਿੱਛੇ ਜਿਹੜੀ ਹੈਗੀ ਆਪਾਂ ਨੇ ਜਿੱਪ ਲਗਾਈ ਹੈ, ਇਹਦੇ ਨਾਲ ਦੀ ਪਹਿਲਾਂ ਵੀ ਆਪਾਂ ਸੇਮ ਫਰਾਕਾਂ ਸਿਉਂ ਚੁੱਕੇ ਹਾਂ। ਆ ਦੇਖੋ, ਇਹਦੇ ਆਪਾਂ ਨੇ ਜਿੱਪ ਲਗਾਈ ਹੈ ਜਿੱਦਾਂ ਉਹਨਾਂ ਨੇ ਕਿਹਾ ਸੀਗਾ। ਪਿੱਛੇ ਆਪਾਂ ਨੇ ਜਿਹੜੀ ਹੈਗੀ ਤਣੀ ਲਾਈ ਹੋਈ ਹੈ, ਕਿਉਂਕਿ ਜੇ ਵੈਸੇ ਬੱਚੇ ਕੰਫਰਟੇਬਲ ਰਹਿਣਾ ਪਸੰਦ ਕਰਦੇ ਆ ਹਨਾ, ਜਦੋਂ ਥੋੜ੍ਹਾ ਜਿਹਾ ਚਲੋ ਅਗਲੇ ਨੂੰ ਫਿਟਿੰਗ ਜਿਹੀ ਬਣਾਉਣੀ ਹੋਵੇ ਤਾਂ ਇਹਨੂੰ ਆਪਾਂ ਕੱਸ ਵੀ ਸਕਦੇ ਹਾਂ, ਖੋਲ੍ਹ ਵੀ ਸਕਦੇ ਹਾਂ, ਉਹ ਆਪਦੀ ਇੱਛਾ ਹੈਗੀ ਹੈ। ਇੱਕ ਆਪਣੀ ਇਹ ਫਰਾਕ ਹੈ, ਉਹਦੇ ਨਾਲ ਦੀ ਇੱਕ ਆਪਾਂ ਨੇ ਹੋਰ ਫਰਾਕ ਬਣਾਈ ਹੈ।
ਇਹਦੇ ਆਪਾਂ ਨੇ ਦੇਖੋ ਫਰਿੱਲ ਲਾਈ ਹੈ, ਮੋਢੇ ਦੇ ਉੱਪਰ ਫਰਿੱਲ ਲਾਈ ਹੈ, ਬਾਂਹ ਜਿਹੜੀ ਹੈਗੀ ਫਰਿੱਲ ਦੀ ਬਣਾਈ ਹੈ। ਇਸ ਤਰ੍ਹਾਂ ਜਿੱਦਾਂ ਉਹਨਾਂ ਨੇ ਕਿਹਾ ਸੀਗਾ ਵਲ ਪਾ ਕੇ ਬਣਾਈ ਹੋਈ ਹੈ, ਨੀਚੇ ਵਾਲੇ ਬਾਰਡਰ ਨਾਲ ਜਿਹੜੀ ਹੈਗੀ ਮੈਚ ਕਰਕੇ। ਆ ਦੇਖੋ, ਜਿੱਦਾਂ ਨੀਚੇ ਬਾਰਡਰ ਹੈਗਾ ਆ, ਉਸ ਤਰ੍ਹਾਂ ਦੇਖੋ ਆਪਾਂ ਨੇ ਇਹ ਵਾਲੀ ਫਰਾਕ ਬਣਾਈ ਹੋਈ ਹੈ। ਇਹਦੇ ਆਪਾਂ ਨੇ ਹੋਰ ਤਰੀਕੇ ਨਾਲ ਜਿੱਪ ਲਾਈ ਹੈ। ਦੇਖੋ, ਇਹਦੇ ਆਪਾਂ ਇਸ ਤਰ੍ਹਾਂ ਪੱਟੀਆਂ ਉੱਪਰ ਮੋੜ ਕੇ ਜਿੱਪ ਲਾਈ ਹੈ। ਆ ਦੇਖੋ, ਇਸ ਤਰ੍ਹਾਂ ਬਾਡੀ ਦੇ ਉੱਪਰ ਆਪਣੀ ਜਿਹੜੀ ਹੈਗੀ ਜਿੱਪ ਲੱਗੀ ਹੋਈ ਹੈ। ਜਿੱਦਾਂ ਅਸੀਂ 9, 10-10 ਇੰਚ ਦੀਆਂ, 11 ਇੰਚ ਦੀ, 10.5 ਦੀ, ਸੌਰੀ, ਇਦੂੰ ਜ਼ਿਆਦਾ ਬਾਡੀ ਜਿਹੜੀ ਹੈਗੀ ਬੜੀ ਨਹੀਂ ਲਾਈ ਹੈਗੀ। ਤੇ ਬਾਡੀ ਬੱਚਿਆਂ ਦੇ, ਜੇ ਜ਼ਿਆਦਾ ਛੋਟਾ ਬੱਚੇ ਦੀ ਬਣਾ ਰਹੇ ਹੋ ਤਾਂ ਤੁਸੀਂ 10 ਕੁ ਇੰਚ ਦੀ ਬਾਡੀ ਲਾ ਸਕਦੇ ਹੋ। ਜੇ 1-2 ਸਾਲ ਦੇ ਦੀ 3 ਸਾਲ ਤੱਕ ਤਾਂ ਤੁਸੀਂ 9 ਇੰਚ ਦੀ ਬਾਡੀ ਲਾਓ, ਹੈ ਨਾ। ਜੇ 10-11 ਸਾਲ ਦੇ ਬੱਚੇ ਦੀ ਬਣਾਉਣੀ ਹੈਗੀ ਤਾਂ ਥੋੜ੍ਹੀ ਬੜੀ ਲਾ ਲਓ, ਚਲੋ। ਜਾਂ ਮਤਲਬ ਕਿ 11 ਇੰਚ ਤੋਂ ਬਾਅਦ ਫਰਾਕ ਦੀ ਬਾਡੀ ਜ਼ਿਆਦਾ ਨਹੀਂ ਹੁੰਦੀ ਬੱਚਿਆਂ ਦੀ, ਜਿਹੜੇ 12 ਸਾਲ ਤੱਕ ਵੀ ਆਪਾਂ ਬੱਚਿਆਂ ਦੀ ਫਰਾਕ ਦੀ ਬਣਾਉਣੇ ਆ। ਆ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਬਹੁਤ ਜ਼ਿਆਦਾ ਸੋਹਣੀ ਫਰਾਕ ਜਿਹੜੀ ਹੈਗੀ ਬਣ ਕੇ ਤਿਆਰ ਹੋਈ ਹੋਈ ਹੈ ਇਸ ਤਰ੍ਹਾਂ। ਇਹ ਆਪਣਾ ਬਣਿਆ ਹੋਇਆ ਸੂਟ, ਸਿੰਪਲ ਸੂਟ, ਇਹ ਆਪਣੇ ਸ਼ਾਪ ਤੋਂ ਹੀ ਜਿਹੜਾ ਹੈਗਾ ਸੇਲ ਹੋਇਆ ਹੋਇਆ ਸੂਟ ਹੈਗਾ ਆ। ਵਧੀਆ ਜਿਹੜਾ ਹੈਗਾ ਔਡੀ ਕਾਟਨ ਦਾ ਸੂਟ ਹੈਗਾ, ਬਹੁਤ ਸੋਹਣਾ ਕੱਪੜਾ ਹੈਗਾ ਆ। ਇਹ ਬਿਲਕੁਲ ਸਿੰਪਲ ਬਣਿਆ, ਸਲਵਾਰ ਵੀ ਇਹਨਾਂ ਦੀ ਆਪਾਂ ਨੇ ਸਟ੍ਰੇਟ ਰੱਖੀ ਹੈ ਗਰਮੀ ਦੇ ਹਿਸਾਬ ਨਾਲ। ਤੇ ਇਹ ਆਪਾਂ ਨੇ ਬਣਾਈ ਹੈ ਸ਼ਰਟ, ਜਿੱਦਾਂ ਕਿ ਉਹਨਾਂ ਕੋਲੇ ਚਿੱਟੀ ਸਲਵਾਰ ਕਹਿੰਦੇ ਹੈਗੀ ਹੈ, ਵਾਈਟ ਸਲਵਾਰ ਜਿੱਦਾਂ, ਉਹਦੇ ਨਾਲ ਆਪਾਂ ਨੇ ਇਹ ਸ਼ਰਟ ਬਣਾਈ ਹੈ ਇਕੱਲੀ। ਇਹ ਵੀ ਜਿਹੜੀ ਹੈਗੀ ਪਿਓਰ ਕਾਟਨ ਦੀ ਸ਼ਰਟ ਹੈਗੀ ਹੈ, ਪਿਓਰ ਕਾਟਨ ਜਿਹੜੀ ਆਪਾਂ ਕਹਿ ਦਈਏ ਉਹ ਹੈ, ਪੂਰੀ ਹੰਢਦੀ ਹੈ ਕਾਟਨ, ਪੂਰੀ ਜ਼ਿਆਦਾ ਹੰਢਦੀ ਹੈ, ਬਹੁਤ ਵਧੀਆ ਵਾਲੀ ਕਾਟਨ ਹੈ ਇਹ। ਇਹ ਵੀ ਆਪਣੇ ਕੋਲੋਂ ਹੀ ਸੇਲ ਹੋਇਆ ਹੋਇਆ। ਇੱਕ ਆਪਾਂ ਨੇ ਬਣਾਇਆ ਇਹ ਵਾਲਾ ਕਮੀਜ਼, ਇਹ ਵੀ ਉਹਨਾਂ ਨੇ ਹੌਲਾ ਜਿਹਾ ਚਿੱਟੀ ਸਲਵਾਰ ਦੇ ਨਾਲ ਕਮੀਜ਼ ਬਣਵਾਇਆ ਹੈਗਾ। ਆਹ ਦੇਖੋ, ਇਹ ਜਿਹੜਾ ਹੈਗਾ ਇਹਦੀ ਲੈਂਥ ਘੱਟ ਸੀਗੀ, ਇਹ ਇਕੱਲਾ ਸ਼ਰਟ ਦਾ ਕੱਪੜਾ ਸੀਗਾ, ਇਹਦੀ ਲੈਂਥ ਘੱਟ ਸੀਗੀ। ਇਹਦੇ ਦੇਖੋ ਆਪਾਂ ਨੇ ਫਿਰ ਕੱਟ ਕੇ ਲੈਸ ਪਾਤੀ ਇਸ ਤਰ੍ਹਾਂ। ਆਹ ਦੇਖੋ, ਇਸ ਤਰ੍ਹਾਂ ਆਪਾਂ ਨੇ ਜਿਹੜੀ ਹੈਗੀ ਲੈਸ ਪਾਤੀ, ਲੈਸ ਪਾ ਕੇ ਇਹਦੀ ਲੈਂਥ ਜਿਹੜੀ ਹੈਗੀ ਆਪਾਂ ਨੇ ਵਧਾਤੀ, ਲੈਂਥ ਵਧਾਤੀ। ਬਾਕੀ ਜਿਹੜਾ ਹੈਗਾ ਸਿੰਪਲ ਰੱਖਿਆ ਹੋਇਆ। ਦੇਖੋ, ਜੇ ਤੁਹਾਡਾ ਵੀ ਹੈ ਨਾ ਕੱਪੜਾ ਘੱਟ ਹੈਗਾ ਤਾਂ ਤੁਸੀਂ ਇਸ ਤਰ੍ਹਾਂ ਜਿਹੜੀ ਹੈਗੀ ਲੈਂਥ ਵਧਾ ਸਕਦੇ ਹੋ। ਇਹ 2.25 ਮੀਟਰ ਹੀ ਸੀਗਾ ਕੱਪੜਾ ਤੇ ਥੋੜ੍ਹਾ ਜਿਹਾ ਘੱਟ ਸੀਗਾ। ਪਹਿਲਾਂ ਮੈਂ ਦੇਖਿਆ ਨਾ, ਜਦੋਂ ਅਸੀਂ ਕਟਿੰਗ ਕਰਨ ਲੱਗ ਗਏ ਫੇਰ ਹੀ ਜਿਹੜਾ ਹੈਗਾ ਧਿਆਨ ਦਿੱਤਾ। ਫਿਰ ਅਸੀਂ ਜਿਹੜਾ ਸਾਈਡ ਤੋਂ ਕੱਪੜਾ ਲਹਿੰਦਾ ਆ ਕੋਲੋਂ, ਕਿਉਂਕਿ ਇਹਨਾਂ ਦੇ ਫੁੱਲਾਂ ਵਗੈਰਾ ਦਾ ਕੋਈ ਇਸ਼ੂ ਨਹੀਂ ਸੀਗਾ, ਮਤਲਬ ਕਿ ਨਹੀਂ ਤਾਂ ਆਡੇ ਜੇ ਫੁੱਲਾਂ ਦੇ ਮੂੰਹ ਉੱਪਰ ਨੂੰ ਹੋਣ ਫਿਰ ਆਡਾ ਵਗੈਰਾ ਹੋ ਜਾਂਦਾ, ਇਹਦੇ ਗੋਲ ਹੀ ਸੀਗੇ ਫੁੱਲ। ਫਿਰ ਅਸੀਂ ਜਿਹੜੀ ਹੈਗੀ ਇੱਥੇ ਕੱਟ ਕੇ ਇਸ ਤਰ੍ਹਾਂ ਲੈਸ ਪਾਤੀ। ਇਹ ਨਾ ਤੁਸੀਂ ਜਿੰਨੀ ਮਰਜ਼ੀ ਲੈਂਥ ਵਧਾ ਸਕਦੇ ਹੋ, ਮਤਲਬ ਕਿ ਇੱਕ ਪੱਲੇ ਦੇ ਵਿੱਚ ਲੈਸ ਪਾ ਕੇ ਆਪਾਂ ਨੇ ਫੇਰ ਕਾਟਾਂ ਪਾਈਆਂ ਨੇ ਦੋਏ ਪੱਲੇ ਬਰਾਬਰ ਕਰਕੇ। ਫਿਰ ਨਹੀਂ ਪਿਛਲੇ ਪੱਲੇ ਦੇ ਵਿੱਚ ਵੀ ਪਾਉਣੀ ਪੈਂਦੀ ਹੈ ਜੇ ਆਪਾਂ ਵਿਚਾਲੋਂ ਕੱਟ ਦਈਏ। ਆਪਾਂ ਨੇ ਇਕੱਲੇ ਮੂਹਰਲੇ ਮੂਹਰਲੇ ਪੱਲੇ ਦੇ ਵਿੱਚ ਲੈਸ ਪਾਈ ਹੈ।
ਇਹ ਸੂਟਾਂ ਦੇ ਨਾਲ ਹੀ ਜਿਹੜੀਆਂ ਹੈਗੀਆਂ ਫਰਾਕਾਂ ਜਾਣੀਆਂ ਸੀਗੀਆਂ ਉਹਨਾਂ ਦੀਆਂ, ਆਪਾਂ ਜਿਹੜੇ ਇਕੱਠੇ ਹੀ ਪਾ ਦਾਂਗੇ ਸੂਟ ਵਿੱਚ ਹੀ ਫਰਾਕਾਂ, ਕਿਉਂਕਿ ਅੱਜ ਉਹਨਾਂ ਨੂੰ ਦੇਣੇ ਨੇ ਸੂਟ। ਹੁਣ ਇੰਨੀ ਗਰਮੀ ਸੀਗੀ, ਅੱਜ ਲਾਈਟ ਵੀ ਨਹੀਂ ਹੈਗੀ, ਕਿਉਂਕਿ ਪ੍ਰੈਸ ਜਿਹੜੀ ਹੈਗੀ ਹੋਈ ਨਹੀਂ ਹੈਗੀ ਅੱਜ। ਕਾਫੀ ਟਾਈਮ ਦਾ ਜਿਹੜਾ ਹੈਗਾ ਲਾਈਟ ਦਾ ਕੱਟ ਸੀਗਾ, ਚਲੋ ਦੇਣੇ ਸੀਗੇ, ਹੁਣ ਲਾਈਟ ਆਈ ਹੈ, ਫਿਰ ਜਿਹੜੇ ਹੈਗੇ ਤਿਆਰ ਕਰੇ ਆ। ਹੁਣ ਇਹ ਸੂਟ ਆਪਾਂ ਨੇ ਫੜਾਉਣੇ ਨੇ, ਕਿਉਂਕਿ ਕੱਲ੍ਹ ਨੂੰ ਸਕੂਲ ਦੇ ਵਿੱਚ ਬੱਚੇ ਦੇ ਜਿੱਦਾਂ ਬੁੱਧਵਾਰ ਨੂੰ ਹੈ ਨਾ ਬੱਚੇ ਕੱਪੜੇ ਪਾ ਸਕਦੇ ਆ, ਉਹ ਕਹਿੰਦੇ ਵੀ ਪਾ ਕੇ ਜਾਣੀ ਹੈਗੀ। ਆਪਣੇ ਕੋਲੇ ਤਿਆਰ ਨੇ ਸਾਰੇ ਕੱਪੜੇ, ਆਪਾਂ ਫੜਾ ਦਾਂਗੇ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈ। ਤੁਸੀਂ ਕਿਵੇਂ ਦੀਆਂ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਆਪਣੇ ਚੈਨਲ ਤੇ, ਹੈ ਨਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਸੀਂ ਉਵੇਂ ਦੀਆਂ ਹੀ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਨੇ ਹੁੰਨੇ ਆ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।